ਦੂਸਰਾ ਕਬੱਡੀ ਟੂਰਨਾਮੈਂਟ ਕਰਵਾ ਰਹੇ ਹਾਂ ਲਗਾਤਾਰ। ਅਸੀਂ ਇਸ ਵਿੱਚ ਪਹਿਲਾ ਇਨਾਮ ਜੋ ਹੈ ਇਕਤਾਲੀ ਹਜ਼ਾਰ, ਦੂਸਰਾ ਇਨਾਮ ਇਕੱਤੀ ਹਜ਼ਾਰ ਰੁਪਏ ਰੱਖਿਆ ਜੀ ਤੇ ਛੇ ਆਲ ਓਪਨ ਦੀਆਂ ਕਲੱਬਾਂ ਸੱਦੀਆਂ ਜੀ ਤੇ ਤਗੜੀਆਂ ਟੀਮਾਂ ਬਣੀਆਂ, ਵਧੀਆ ਮੈਚ ਹੋਇਆ। ਸਾਨੂੰ ਇਲਾਕਾ ਵਾਸੀਆਂ ਤੇ ਪਿੰਡ ਵਾਸੀਆਂ ਦਾ ਪੂਰਾ ਸਹਿਯੋਗ ਤੇ ਸਾਥ ਮਿਲਿਆ। ਦਰਸ਼ਕ ਵੀ ਹੁੰਮ ਹੁਮਾ ਕੇ ਪਹੁੰਚੇ ਆ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਪਿੰਡ ਇੱਕ ਦੂਸਰਾ ਕਬੱਡੀ ਟੂਰਨਾਮੈਂਟ ਜੋ ਸਫਲ ਹੋ ਰਿਹਾ।
ਮੈਂ ਕਹਿਣਾ ਚਾਹੁੰਦਾ ਵੀ ਇਹੋ ਜਿਹੜੇ ਕਬੱਡੀ ਕੱਪ ਹੈ, ਇਹ ਸਾਰੇ ਪਿੰਡ ਪਿੰਡ ਮਨਾਉਣੇ ਚਾਹੀਦੇ ਹੈ, ਕਿਉਂਕਿ ਪੰਜਾਬ ਵਿੱਚ ਇੱਕੋ ਗੇਮ ਜਿਹੜੀ ਕਬੱਡੀ ਹੈ, ਜਿਹੜੀ ਮਾਂ ਬੋਲੀ ਨਾਲ ਖੇਡੀ ਜਾਂਦੀ ਹੈ, ਤੇ ਕਬੱਡੀ ਜਿਹੜੀ ਹੈ ਪੂਰੀ ਇੰਟਰਨੈਸ਼ਨਲ ਵੀ ਜਿਹੜੀ ਆ ਸਾਡੇ ਇਲਾਕੇ ਦੇ ਖਿਡਾਰੀ ਨੇ ਪਹੁੰਚਾਈ ਹੈ, ਜਿਨ੍ਹਾਂ ਵਿੱਚ ਖਿਡਾਰੀ ਗਿਣ ਲਓ, ਪਹਿਲੇ ਨੰਬਰ ਤੇ ਪ੍ਰੀਤਮ ਸਿੰਘ ਪ੍ਰੀਤਾ ਸੀਗਾ, ਉਸ ਤੋਂ ਬਾਅਦ ਫਿੱਡੂ ਜੀ ਆਏ, ਗੁਰਕੇਵਲ ਜੀ ਆਏ, ਮਹਿੰਦਰ ਮੋਹਨ ਜੀ ਆਏ। ਇਹ ਸਾਰੇ ਜਿਹੜੇ ਨਾਮਵਰ ਖਿਡਾਰੀ ਸਾਡੇ ਇਲਾਕੇ ਦੇ ਹੈ, ਇਹ ਉਹਨਾਂ ਦੀ ਪਨੀਰੀ ਜਿਹੜੀ ਲੱਗੀ ਹੋਈ ਹੈ, ਜਿਹੜੇ ਬੂਟੇ ਲੱਗੇ ਆ, ਉਹ ਹੀ ਹੁਣ ਤੱਕ ਚੱਲ ਰਹੇ।
ਵੀ ਉਤਸ਼ਾਹਿਤ ਜਿਹੜਾ ਨੌਜਵਾਨਾਂ ਨੂੰ, ਇਹ ਐਨ ਆਰ I ਭਰਾ ਜਿਹੜੇ ਸਾਡੇ ਅ, ਸੀਨੇ ਸਿਆਣੇ ਸਾਰੇ ਜਣੇ ਆਏ ਨੇ, ਉਹਨਾਂ ਨੂੰ ਵੱਧ ਤੋਂ ਵੱਧ ਉਪਰਾਲੇ ਕਰਨੇ ਚਾਹੀਦੇ। ਇੱਦਾਂ ਦੇ ਹੋਰ ਜਿਹੜੇ ਉਪਰਾਲੇ ਕਰਨੇ ਚਾਹੀਦੇ, ਖੇਡਾਂ ਦੇ ਮੈਚ, ਕਬੱਡੀ ਦੇ ਮੈਚ ਜਾਂ ਹੋਰ ਕਰਨੇ ਚਾਹੀਦੇ। ਠੀਕ ਹੈ, thank you.
ਅਸੀਂ ਬੜੇ ਖੁਸ਼ ਹਾਂ ਜੀ। ਤੇ ਨਗਰ ਪੰਚਾਇਤ ਦੇ ਜਿਹੜੇ ਆ ਸਮੂਹ ਅਹ, ਨੌਜਵਾਨ ਆ ਤੇ ਨਗਰ ਪੰਚਾਇਤ ਆ ਤੇ ਸਾਬਕਾ ਨਗਰ ਪੰਚਾਇਤ ਦਮੂਲੀਆ ਤੇ ਜਿਹੜੀ ਇੱਥੇ ਦੀ ਕਬੱਡੀ ਦੀ ਕਮੇਟੀ ਆ, ਬੜਾ ਵੱਡਾ ਉਪਰਾਲਾ ਇਹਨਾਂ ਨੇ ਕੀਤਾ ਵਾ। ਇਹ ਪਿੰਡ ਪਿੰਡ ਹੋਣਾ ਚਾਹੀਦਾ ਤੇ ਇਸ ਕਰਕੇ ਨੌਜਵਾਨ ਜਿਹੜੇ ਆ ਇਹ ਨਸ਼ੇ ਤੋਂ ਰਹਿਤ ਰਹਿਣਗੇ ਹੈਂ। ਔਰ ਜਿਹੜਾ ਇਸ ਪਿੰਡ ਵਾਸੀਆਂ ਨੇ ਤੇ ਇਹ ਨੌਜਵਾਨ ਅਹ, ਆਪਣੇ ਦਮੂਲੀਆਂ ਦੇ ਨੌਜਵਾਨਾਂ ਨੇ ਜਿਹੜਾ ਸਟੈਪ ਚੱਕਿਆ, ਬਹੁਤ ਵਧੀਆ।
ਪੂਰੇ ਨਗਰ ਨੂੰ, ਪਿੰਡ ਦਮੂਲੀਆਂ ਦੇ ਪੂਰੇ ਨਗਰ ਨੂੰ, ਸਰਪੰਚ ਸਾਹਿਬ ਸਾਹਿਬਾਨ ਔਰ ਪਿੰਡ ਦੇ ਵਾਸੀਆਂ ਨੂੰ ਵਧਾਈ ਦਿੰਦਾ ਕਿ ਜਿਹੜਾ ਨੌਜਵਾਨਾਂ ਲਈ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਨਸ਼ਿਆਂ ਦਾ ਹੜ੍ਹ ਆਇਆ ਹੋਇਆ ਤੇ ਉੱਥੇ ਅੱਜ ਤੁਸੀਂ ਦੇਖੋਗੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਕਬੱਡੀ ਟੂਰਨਾਮੈਂਟ ਜਾਂ ਕੁਸ਼ਤੀ ਦੰਗਲ ਮੁਕਾਬਲੇ ਹੋ ਰਹੇ ਆ। ਸੋ ਇਸੇ ਤਰ੍ਹਾਂ ਜੇਕਰ ਉਪਰਾਲੇ ਹੁੰਦੇ ਰਹੇ, ਜਿਸ ਤਰ੍ਹਾਂ ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਸੇ ਤਰ੍ਹਾਂ ਪੂਰੇ ਪੰਜਾਬ ਦੇ ਅੰਦਰ ਹੋਣਗੇ ਤਾਂ ਜਿੱਥੇ ਨਸ਼ੇ ਨੂੰ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਵੱਲੋਂ ਠੱਲ ਪਾਈ ਜਾ ਰਹੀ ਹੈ, ਉੱਥੇ ਸਾਡੇ ਜਿਹੜੇ ਸਿਹਤ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ ਇਹਨਾਂ ਨਸ਼ਿਆਂ ਦੇ ਕਾਰਨ, ਉਹਨਾਂ ਤੋਂ ਬਚਾਉਣ ਲਈ ਇੱਕ ਇਹੋ ਹੀ ਜਰੀਆ ਹੈ ਕਿ ਜਿਹੜੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ। ਤੇ ਇਹਨਾਂ ਦੰਗਲਾਂ ਦੇ ਵਿੱਚ ਤੁਸੀਂ ਦੇਖਿਆ ਕਿ ਵੱਡੇ ਵੱਡੇ ਜਿਹੜੇ ਇਨਾਮ ਨੌਜਵਾਨਾਂ ਨੂੰ ਦਿੱਤੇ ਜਾਂਦੇ ਆ, ਤਾਂ ਜੋ ਨੌਜਵਾਨ ਇਸ ਕਬੱਡੀ ਵੱਲ ਨੂੰ, ਕਬੱਡੀ ਖੇਡ ਵੱਲ ਨੂੰ ਜਾਂ ਕੁਸ਼ਤੀ ਦੰਗਲ ਵੱਲ ਨੂੰ ਮੁੜ ਰਹੇ ਆ, ਤੋਂ ਕਾਫੀ ਫਰਕ ਪੈ ਰਿਹਾ ਜਿਹੜਾ।
ਖੇਡਾਂ ਵਿੱਚੋਂ ਖੇੜੇ ਅਣਖੀ ਦਲੇਰਾਂ ਦੀ ਹੁੰਦੀ, ਜਿੱਥੇ ਭੇੜੇ ਉਹ ਬੱਬਰ ਸ਼ੇਰਾਂ ਦੀ। ਖੇਡਾਂ ਵਿੱਚੋਂ ਖੇੜੇ ਅਣਖੀ ਦਲੇਰਾਂ ਦੀ ਹੁੰਦੀ, ਜਿੱਥੇ ਭੇੜੇ ਉਹ ਬੱਬਰ ਸ਼ੇਰਾਂ ਦੀ। ਲਿਸ਼ਕ ਦੇ ਪਿੰਡੇ ਉਹ ਨਾਗਾ ਵਾਂਗੂ ਪੁੰਜਣੀ ਉਹ ਲਾਉਂਦੇ ਅੱਡੀਆਂ। ਆਓ ਢੋਲਿਆਂ ਚ ਜ਼ੋਰ ਸਾਡੇ।
ਕਹਿੰਦੇ ਛੋਟੇ ਚੱਕੀ ਨੂੰ ਵੀ ਫਾਈਨਲ ਦੀ ਪਹਿਲੀ ਤੇ ਡੱਕ ਪਾਉਣੀ ਪੈਣੀ ਹੈ, ਨੱਥ ਪਾਉਣੀ ਪੈਣੀ ਹੈ, ਪਰ ਮੰਗਲ ਸਿਰੇ ਦਾ ਨੰਬਰ ਜੋੜਦਾ ਹੈ। ਬੜੇ ਹੋਲੇ ਤੁਹਾਡਿਆਂ ਦੇ ਵਿੱਚ ਮੇਲਾ ਹੋਇਆ ਵਿਆਹ, ਮੁੰਡਾ ਕੱਲ੍ਹ ਕੁੜੀ ਜਿੱਤ ਕੇ ਆਇਆ। ਇਹ ਰਾਂਝਾ ਹੈ ਮੇਰੇ ਵੀਰੋ, ਇਹ ਫਰਿਆਦ ਹੈ, ਫਰਿਆਦ ਹੈ ਪਹਿਲੀ ਤੇ। ਹਾਂ, ਬੱਲੇ ਬੱਲੇ ਬੱਲੇ, ਪਰ ਰਾਂਝਾ
ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਾਂਦਾ। ਗੱਲ ਸਮੇਂ ਦੀ, ਬਾਬਾ ਸਮੇਂ ਦੀ ਆ, ਤੀਹ ਸੈਕਿੰਡ ਦਾ ਸਮਾਂ ਮੇਰੇ ਮਿੱਤਰੋ। ਲੈ ਚੱਕੀ ਪਰ ਇੱਧਰਲਾ ਬੰਨੇ ਕਹਿੰਦੇ ਜੱਫਾ ਨਹੀਂ ਲਾ ਸਕਿਆ ਤੇ ਨੰਬਰ ਮੰਗਲੋ ਨੇ ਕਹਿੰਦੇ ਦਿਆਲਪੁਰ ਨੇ ਕਹਿੰਦੇ ਛੋੜ ਦਿੱਤਾ। ਰਾਂਝਾ ਕਬੱਡੀ।
ਇਹ ਮੇਲਾ ਮੇਲੀ ਵਰਗਾ ਯਾਰਾ, ਬੋਲੀ ਵਰਗਾ ਰਾਂਝਾ, ਭਾਈਆਂ ਨੂੰ ਸਾਡੇ ਫਕੀਰੇ। ਸਾਡੇ ਸੋਚੇ ਸਪੋਰਟਸ ਕਰਦੇ ਨੇ ਸਾਰੇ ਪੰਜਾਬ ਦੇ ਸਮੂਹ ਅਫਸਰ ਸਾਹਿਬਾਨਾਂ ਦਾ ਬਹੁਤ ਧੰਨਵਾਦ। ਫੁੱਲਾਂ ਵਰਗੀ ਵੱਡੀ ਹਾਜ਼ਰੀ ਹੈ। ਇਹ ਧਮੋੜੀਆਂ ਵਾਲੇ ਮੇਲਾ ਵਧੀਆ ਲੱਗ ਰਿਹਾ, ਤਾੜੀਆਂ ਮਾਰ ਲਿਓ ਫਿਰ। ਐਨ ਸਿਰੇ ਦੀ ਟੱਕਰ ਹੈ, ਸਿਰੇ ਦਾ ਨੰਬਰ ਉਹ ਦੇਖਾਂਗੇ ਮੰਗਲ ਦਾ। ਉਧਰ ਕਹਿੰਦੇ ਆ ਵੀ ਲੁੱਗੀ ਆਇਆ ਵੱਡਾ ਭਰਾ, ਰੇਪੁਰ ਦੀ ਗੱਲ ਚੱਲਦੀ ਹੈ ਮੇਲਾ ਅੱਜ।
ਦਿਆਲਪੁਰ ਦੀ ਟੀਮ ਨੇ ਦੂਸਰਾ ਸਥਾਨ ਪ੍ਰਾਪਤ ਕਰਿਆ, ਇਕੱਤੀ ਹਜ਼ਾਰ ਜਿੱਤਿਆ। ਸੋ ਮੁਬਾਰਕਬਾਦ ਹੈ, ਪਹਿਲਾ ਇਨਾਮ ਇਕਤਾਲੀ ਹਜ਼ਾਰ ਜਿੱਤ ਗਏ ਨੇ। ਬੋਲੇ ਸੋ ਦੇ ਬੈਟ ਰੇਡਰ ਤੇ ਜਾਫੀ ਨਿਕਲੇ ਨੇ ਆਰ ਜੀ।
ਔਰ ਟੀਮਾਂ ਦਾ ਸਾਡੇ ਏਰੀਆ ਦਾ ਨਾਮ ਰਾਹੁਲ ਠਾਕੁਰ ਸਾਹਿਬ।
ਸਾਰਿਆਂ ਨੂੰ ਫੜਾ ਦਿਓ ਇਕੱਠੇ ਹੋ ਕੇ ਜੀ। ਸਨਮਾਨ ਕਰਨਗੇ ਸਾਡੇ ਸਾਰੇ।